ਕਰ ਕਰ ਬੈਂਡੀਆਂ ਪੂਰਾ ਕਰ ਲਾ ਕਰ ਉਹ ਬੰਨ ਟੁੱਟ ਗਿਆ ਏ ਆਲੀ ਵਾਲਾ ਵਾਹ ਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੁੱਟ ਜੀਏ ਨਾਲ ਹੀ ਚਾਚਾ ਰੁੱਟ ਜੀਏ ਕੀ ਕਰੀਏ ਰੁੱਟ ਜੀਏ ਨਾਲ ਹੀ ਸਾਰੇ ਟੁੱਟ ਗਿਆ ਓ ਅਗਲੇ ਸਿਰਿਆਂ ਵੀ ਰੁੱਟ ਜੀਏ ਆ ਵਾਟਰ ਰੋਣ ਜਾਣੀ ਵਾਟਰ ਟਾਇਆ ਤੋੜੇ ਦੌੜ ਵਾਟਰੀ ਰੋਣ ਦੇ ਲਾਪਰਲਾ ਤੋੜੇ ਨਾ ਲਾਪਰਲਾ ਪੂਰਲਾ ਚਿੱਟੀ ਕਰ ਜਾ ਯਾਰ ਕਿ ਜੱਟਾ ਮਰ ਗਈ ਮਰ ਗਈ ਲਾ ਕੇ ਆ ਪਾਣੀ ਪੈ ਗਿਆ ਯਾਰ ਸਿੱਟੀ ਉਹ ਪਾਣੀ ਪੈ ਗਿਆ ਇਧਰ ਲੈ ਉਹ ਤੋੜੇ ਹਾਂ ਇਹ ਅਗਲੇ ਸਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਡਾ ਪੈ ਗਿਆ ਇਹ ਲਾ ਗਿਆ ਬੰਨ ਹਾਂ ਹਾਂ ਇੱਥੇ ਆ ਗਿਆ ਮਾੜ ਕੇ ਪਾਣੀ ਨਾ ਗਿਆ ਆ ਪੋਰੇ ਲਾਵਾ ਲੈ ਮਾਲਕਾ ਲੈ ਗਿਆ ਲੈ ਗਿਆ ਓਏ ਸੇ ਬੰਦੇ ਨੱਟ ਗਏ ਫਾਇਰੂ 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 ਵਾਹਿਗੁਰੂ ਸੱਜਣਾ ਚੰਗੀ ਨਹੀਂ ਕੀਤੀ ਵਾਹਿਗੁਰੂ ਸੱਜਣਾ ਚੰਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਤੁਸਾਂ ਚੰਗੀ ਨਹੀਂ ਕੀਤੀ ਆਲੀਆ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੁਸਾਂ ਚੰਗੀ ਨਹੀਂ ਕੀਤੀ ਵਾਹਿਗੁਰੂ ਵਾਹਿਗੁਰੂ ਸੱਜਣਾ ਚੰਗੀ ਨਹੀਂ ਕੀਤੀ ਵਾਹਿਗੁਰੂ ਸੱਜਣਾ ਚੰਗੀ ਨਹੀਂ ਕੀਤੀ ਇੱਧਰ ਆ ਜਾ ਚੱਲ ਆਜੂ ਨਾਲ ਮੈਂ ਨਾਲ ਹੀ ਉਹ ਤੇ ਨਾਲ ਜਾਣਾ ਚੱਲ ਤਾ ਮੇਰੀ ਗੱਦੀ ਵਾਹਿਗੁਰੂ ਤੂੰ ਵਾਹਿਗੁਰੂ ਸੱਜਣਾ ਚੰਗੀ ਨਹੀਂ ਕੀਤੀ ਗੁਰੂ ਸਾਹਿਬ 14 ਦਿਨ ਮੜ ਕੇ ਮੜ ਕੇ ਜੋਤਾਂ ਦੇ